ਦੀ ਸੱਜਣ ਕੁਮਾਰ ਤੇ ਤੇ ਬਲਵਨ ਖੋਖਰੇ ਦੀ ਅਪੀਲ ਜਿਉ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ 54% ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਹੀਆਂ ਇੱਕ ਮੈਨੂੰ ਐਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਕਿ ਇਹਨੂੰ ਜ਼ਮਾਨਤ ਹੁਣ ਮਿਲਣੀ ਚਾਹੀਦੀ ਆ ਤੇ ਮੈਂ ਕੋਰਟ ਨੂੰ ਕਿਹਾ ਕਿ ਇਹ ਪੰਜ ਕਤਲਾਂ ਦਾ ਮਾਮਲਾ ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ ਕੋਰਟ ਨੇ ਵੀ ਕਿਹਾ ਕਿ ਆ ਜੇ ਇਹਨੂੰ ਜ਼ਮਾਨਤ ਦੇਤੀ ਤਾਂ ਫਿਰ ਉਹ ਕੱਲ ਨੂੰ ਦੂਸਰਾ ਮੁਲਜ਼ਮ ਮਤਲਬ ਕਿ ਸੱਜਨ ਕੁਮਾਰ ਵੀ ਜ਼ਮਾਨਤ ਵਾਸਤੇ ਆຊੂਗਾ ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦਵਾਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਹਾਂ ਅੱਜ ਜੋ ਸੱਜਣ ਕੁਮਾਰ ਵਾਲਾ ਕੇਸ ਹੈ ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ ਇੱਕ ਕਾਉਂਸਲਰ ਬਲਵਨ ਖੋਖੜ ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਫਾਈਲ ਕੀਤੀ ਸੀ ਅਪਲੀਕੇਸ਼ਨ ਕਿਉਂਕਿ ਇਹਨਾਂ ਦੀ ਸੱਜਣ ਕੁਮਾਰ ਦੀ ਤੇ ਬਲਵੰਨ ਖੋਖਰ ਦੀ ਅਪੀਲ ਜੋ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਤੇ ਇਸਨੇ ਬਲਵੰਨ ਖੋਖਰ ਨੇ ਕਿਹਾ ਕਿ ਉਹਨੂੰ 11 ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ 13 ਸਾਲ ਬਣ ਜਾਂਦੇ ਆ ਤੇ ਉਹਦੇ 54% ਆ ਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਈਆਂ ਕਿਵੇਂ ਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਕਿ ਇਹਨੂੰ ਜ਼ਮਾਨਤ ਹੁਣ ਮਿਲਣੀ ਚਾਹੀਦੀ ਆ ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ ਤੇ ਮੈਂ ਕੋਰਟ ਨੂੰ ਕਿਹਾ ਕਿ ਇਹ 5 ਕਤਲਾਂ ਦਾ ਮਾਮਲਾ ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ ਜਿਹੜੇ ਮੌਬ ਨੂੰ ਲੀਡ ਕਰ ਰਹੇ ਸੀ ਤੇ ਕੋਰਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਜੇ 10 ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦਿਵਾਗੇ ਔਰ ਕੋਰਟ ਨੇ ਵੀ ਕਿਹਾ ਕਿ ਆ ਜਿਹਨੂੰ ਜ਼ਮਾਨਤ ਦਿੱਤੀ ਤਾਂ ਫਿਰ ਉਹ ਕੱਲੂ ਦੂਸਰਾ ਮਲਜਮ ਮਤਲਬ ਕਿ ਸਚਨ ਕੁਮਾਰ ਵੀ ਜ਼ਮਾਨਤ ਵਾਸਤੇ ਆຊੂਗਾ ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦਵਾਂਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਹਾਂ ਤੇ ਜੁਲਾਈ ਦੇ ਵਿੱਚ 2025 ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ ਪਰ ਜ਼ਮਾਨਤ ਨਹੀਂ ਦਿੱਤੀ ਜ਼ਮਾਨਤ ਦੇ ਨੂੰ ਮਨਾ ਕਰ ਦਿੱਤਾ ਕਿਤੇ ਨਾ ਇਹ ਅੱਜ ਜਿਹੜੀ ਰਿਲਾਕਸੇਸ਼ਨ ਦੇ ਕੁਝ 84 ਪੀਟਾ ਨਜੇਜ ਤੇ ਵੀ ਦਿੱਤਾ ਗਿਆ ਕਿਵੇਂ ਦੇਖਦੇ ਹਾਂ ਦੇਖੋ ਜਿਹੜਾ ਇਹ ਨੌਕਰੀਆਂ ਜੋ 84 ਦੇ ਵਿਕਟਿਮਸ ਨੂੰ ਨੌਕਰੀਆਂ ਦੇਣ ਦਾ ਮਾਮਲਾ ਇਹ 2006 ਦੇ ਵਿੱਚ ਪ੍ਰਾਈਮ ਮਿੰਿਸਟਰ ਦੀ ਸਕੀਮ ਸੀ ਜਿਹੜਾ ਮਨਮੋਹਨ ਸਿੰਘ ਪ੍ਰਾਈਮ ਮਿੰਿਸਟਰ ਸੀ ਇਹ ਨੌਕਰੀਆਂ 2006-07 ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ ਪਰ ਉਹ ਨਹੀਂ ਦਿੱਤੀਆਂ ਉਹ ਉਦੋਂ ਦੀਆਂ ਕਈ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਹੁਣ ਦੇਖੋ 18 ਸਾਲ ਹੋ ਗਏ ਹੁਣ 18 ਸਾਲ ਦੇ ਵਿੱਚ ਜਦੋਂ ਹੁਣ ਉਹ ਕਿ ਉਹ ਉਹਨਾਂ ਨੂੰ ਉਮਰ ਹੋਰ ਵੱਧ ਗਈ ਜਿਹੜੇ ਉਦੋਂ एलिਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ ਤੇ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ 2006-07 ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ 18 ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਆ ਤੇ ਇਹ ਰਿਲੈਕਸ਼ਨ ਤਾਂ ਦੇਣੀ ਚਾਹੀਦੀ ਸੀ ਔਰ ਐਂチ ਗੱਲ ਕੀਤੀ ਕਿ ਜਿਹੜੀ ਏਜ ਰਿਲੈਕਸੇਸ਼ਨ ਦਿੱਤੀ ਹੈ ਸਰ ਇਸ ਮੂ ਮਾਮਲੇ ਪਰ ਕਬ ਸੁਣਵਾਈ ਹੋਗੀ ਹੁਣ ਜੁਲਾਈ 2025 ਵਿੱਚ ਇਹ ਅਪੀਲ ਦੇ ਵਿੱਚ ਫਾਈਨਲ ਸੁਣਵਾਈ ਹੋਗੀ ਇਹਦੇ ਵਿੱਚ 6 ਬਲਜਮਾਨਾਂ ਨੂੰ ਸਜ਼ਾ ਹੋਈ ਸੀ ਇੱਕ ਐਕਸ ਐਮਐਲਏ ਮਹਿੰਦਰ ਯਾਦਵ ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਚਾਰ ਮੁਲਜ਼ਮ ਅਜੀਬੀਆਂ ਜੋ ਜੇਲ੍ਹ ਵਿੱਚ ਆ ਉਹਨਾਂ ਚਾਰਾਂ ਦੀ ਅਪੀਲ ਹੈ ਉਹਨੇ ਸੱਜਣ ਕੁਮਾਰ ਬਲਵਨ ਖੋਖੜ ਤੇ ਗਿਰਦਾਰੀ لال ਤੇ ਕਿਸ਼ਨ ਖੋਖੜ ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜੁਲਾਈ 2025 ਦੇ ਵਿੱਚ ਇਹਨਾਂ ਨੂੰ ਸੁਣਵਾਈ ਹੋਣੀ ਹੈ ਅੱਜ ਜੋ ਸੱਜਣ ਕੁਮਾਰ ਵਾਲਾ ਕੇਸ ਹੈ ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ ਇੱਕ ਐਕਸ ਕੌਂਸਲਰ ਬਲਵਨ ਖੋਖੜ ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਫਾਈਲ ਕੀਤੀ ਸੀ ਅਪਲੀਕੇਸ਼ਨ ਕਿਉਂਕਿ ਇਹਨਾਂ ਦੀ ਸੱਜਣ ਕੁਮਾਰ ਦੀ ਤੇ ਬਲਵਨ ਖੋਖਰ ਦੀ ਅਪੀਲ ਜੋ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਤੇ ਇਸਨੇ ਬਲਵਨ ਖੋਖਰ ਨੇ ਕਿਹਾ ਕਿ ਉਹਨੂੰ 11 ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ 13 ਸਾਲ ਬਣ ਜਾਂਦੇ ਆ ਤੇ ਉਹਦੇ 54% ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਹੀਆਂ ਕਿ ਮੈਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਕਿ ਇਹਨੂੰ ਜਮਾਨਤ ਹੁਣ ਮਿਲਣੀ ਚਾਹੀਦੀ ਆ ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ ਤੇ ਮੈਂ ਕੋਰਟ ਨੂੰ ਕਿਹਾ ਕਿ ਇਹ 5 ਕਤਲਾਂ ਦਾ ਮਾਮਲਾ ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ ਜਿਹੜੇ ਮੌਬ ਨੂੰ ਲੀਡ ਕਰ ਰਹੇ ਸੀ ਤੇ ਕੋਰਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਇਹ 10 ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦਿਵਾਤੀ ਔਰ ਕੋਰਟ ਨੇ ਵੀ ਕਿਹਾ ਕਿ ਆ ਜੇ ਨੂੰ ਜ਼ਮਾਨਤ ਦਿੱਤੀ ਤਾਂ ਫਿਰ ਉਹ ਕੱਲੂ ਦੂਸਰਾ ਮਲਜੂਮ ਮਤਲਬ ਕਿ ਸਚਨ ਕੁਮਾਰ ਵੀ ਜ਼ਮਾਨਤ ਵਾਸਤੇ ਆຊੂਗਾ ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦਵਾਂਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਆ ਤੇ ਜੁਲਾਈ ਦੇ ਵਿੱਚ 2025 ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ ਪਰ ਜ਼ਮਾਨਤ ਨਹੀਂ ਦਿੱਤੀ ਜ਼ਮਾਨਤ ਦੇ ਨੂੰ ਮਨਾ ਕਰ ਦਿੱਤਾ ਕਿਤੇ ਨਾ ਇਹ ਅੱਜ ਜਿਹੜੀ ਰਿਲੇਕਸ਼ਨ ਦੇ ਕੁਝ 84 ਕਿੰਨਾਂ ਨਜਿਸ ਤੇ ਵੀ ਦਿੱਤਾ ਗਿਆ ਕਿਵੇਂ ਦੇਖਦੇ ਹਾਂ ਦੇਖੋ ਜਿਹੜਾ ਇਹ ਨੌਕਰੀਆਂ ਜੋ 84 ਦੇ ਵਿਕਟਿਮਸ ਨੂੰ ਨੌਕਰੀਆਂ ਦੇ ਇਹਦਾ ਮਾਮਲਾ ਇਹ 2006 ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਕੀਮ ਸੀ ਜਿਹੜਾ ਮਨਮੋਨ ਸਿੰਘ ਪ੍ਰਾਈਮ ਮਿਨਿਸਟਰ ਸੀ ਇਹ ਨੌਕਰੀਆਂ 2006-07 ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ ਪਰ ਉਹ ਨਹੀਂ ਦਿੱਤੀਆਂ ਉਹ ਉਦੋਂ ਦੀਆਂ ਕਈ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਹੁਣ ਦੇਖੋ 18 ਸਾਲ ਹੋ ਗਏ ਹੁਣ ਉਹ 18 ਸਾਲ ਦੇ ਵਿੱਚ ਜਦੋਂ ਹੁਣ ਉਹ ਉਹਨਾਂ ਨੂੰ ਉਮਰ ਹੋਰ ਵੱਧ ਗਈ ਜਿਹੜੇ ਉਦੋਂ एलिਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ ਤਾਂ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ 2006-07 ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ 18 ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਆ ਤੇ ਏਜ ਦਾ ਰਿਲੈਕਸ਼ਨ ਤਾਂ ਦੇਣੀ ਚਾਹੀਦੀ ਸੀ ਔਰ ਇਹ ਚੰਗੀ ਗੱਲ ਕੀਤੀ ਕਿ ਜਿਹੜੀ ਏਜ ਰਿਲੈਕਸੇਸ਼ਨ ਦਿੱਤੀ ਸਰਵਿਸ ਮੂਮਲੇ ਪਰ ਕੱਬ ਸੁਣਵਾਈ ਹੋਗੀ ਹੁਣ ਜੁਲਾਈ 2025 ਵਿੱਚ ਇਹ ਅਪੀਲ ਦੇ ਵਿੱਚ ਫਾਈਲ ਸਲਾਈ ਹੋਗੀ ਇਹਦੇ ਵਿੱਚ 6 ਮੁਲਜ਼ਮਾਂ ਨੂੰ ਸਜ਼ਾ ਹੋਈ ਸੀ ਇੱਕ ਐਕਸ ਐਮਐਲਏ ਮਹਿੰਦਰ ਯਾਦਵ ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਚਾਰ ਮੁਲਜ਼ਮ ਅਜੀਬੀਆਂ ਜੋ ਜੇਲ੍ਹ ਵਿੱਚ ਆ ਉਹਨਾਂ ਚਾਰਾਂ ਦੀ ਅਪੀਲ ਹੁਣ ਸੱਜਨ ਕੁਮਾਰ ਬਲਵੰਤ ਖੋਖੜ ਤੇ ਗਿਰਦਾਰੀ ਲਾਲ ਤੇ ਕਿਸ਼ਨ ਖੋਖੜ ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜਲਾਈ 2025 ਦੇ ਵਿੱਚ ਇਹਨਾਂ ਨੂੰ ਸੁਣਵਾਈ